ਸਾਹਿਬਜ਼ਾਦਾ ਅਜੀਤ ਸਿੰਘ ਲੜਦੇ ਲੜਦੇ ਸ਼ਹੀਦ ਹੋ ਗਏ ਸਾਥੀਆਂ ਸਮੇਤ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬੁਲੰਦ ਆਵਾਜ਼ ਵਿੱਚ ਜੈਕਾਰਾ ਛੱਡਿਆ, ਆਖਿਆ, ਹੇ ਅਕਾਲ ਪੁਰਖ, ਤੇਰਾ ਕਰਜ਼ਾ ਮੈਂ ਕਿਸ਼ਤਾਂ ਨਾਲ ਅਦਾ ਕਰ ਰਿਹਾ। ਅੱਖਾਂ ਦੇ ਸਾਹਮਣੇ ਰਣ ਮੈਦਾਨ ਵਿੱਚ ਪੁੱਤਰ ਸ਼ਹੀਦ ਹੋਵੇ, ਪਿਤਾ ਜੈਕਾਰੇ ਛੱਡੇ, ਇਹ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਹਿੱਸੇ ਆਏ। ਮਾਪਿਆਂ ਦੀ ਜਾਨ ਨਿਕਲ ਜਾਂਦੀ ਹੈ ਜੇ ਪੁੱਤਰ ਅੱਖਾਂ ਦੇ ਸਾਹਮਣੇ ਸ਼ਹੀਦ ਹੋ ਜਾਏ। ਉਹ ਮਹਾਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜੈਕਾਰੇ ਛੱਡ ਰਹੇ ਸਨ। ਸਿੰਘ ਸ਼ਹੀਦ ਹੁੰਦੇ ਵੇਖੇ ਭਾਈ ਜੁਝਾਰ ਸਿੰਘ ਸਾਹਿਬ ਨੇ ਵੇਖੇ। ਹੁਣ ਚੌਦਾਂ ਸਾਲ ਦੀ ਉਮਰ ਸੀ ਛੋਟੇ ਪੁੱਤਰ ਬਾਬਾ ਜੁਝਾਰ ਸਿੰਘ ਸਾਹਿਬ ਦੀ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਹਮਣੇ ਆਇਆ, ਇਹਨਾਂ ਆਖਿਆ, ਸੱਚੇ ਪਾਤਸ਼ਾਹ, ਯਾਰ ਅੱਲਾ ਰੱਖਾ ਖਾਂ ਜੋਗੀ ਲਿਖਦਾ ਇੱਥੇ ਬੜੇ ਸੋਹਣੇ ਲਫ਼ਜ਼। ਬਾਬੇ ਜੁਝਾਰ ਸਿੰਘ ਨੇ ਆਖਿਆ, ਭਈਆ ਸੇ ਵਿਛੜ ਕਰ ਜੀਣਾ ਨਹੀਂ ਆਤਾ, ਖਾਣਾ ਨਹੀਂ ਆਤਾ, ਪੀਣਾ ਨਹੀਂ ਆਤਾ। ਮਹਾਰਾਜ ਬਖਸ਼ਿਸ਼ ਕਰੋ ਗੁਰੂ ਪਿਤਾ ਜੀ, ਮੇਰਾ ਵੀਰ ਦੂਰ ਨਾ ਤੁਰ ਜਾਏ, ਮੈਂ ਵੀ ਲਾੜੀ ਮੌਤ ਨਾਲ ਸ਼ਾਦੀ ਕਰਵਾਉਣੀ ਚਾਹੁੰਦਾ। ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਨੇ ਘੁੱਟ ਕੇ ਛਾਤੀ ਨਾਲ ਲਾ ਕੇ ਆਖਿਆ, ਜੁਝਾਰ ਸਿੰਘਾ, ਤੇਰਾ ਕੱਦ ਬੜਾ ਨਿੱਕਾ ਹੈ, ਤੇਰੀ ਤਲਵਾਰ ਬੜੀ ਨਿੱਕੀ ਹੈ, ਕਿਤੇ ਘਬਰਾ ਤੇ ਨਾ ਜਾਏਗਾ। ਸੁਣੀਏ ਬੜੇ ਪਿਆਰ ਦੇ ਨਾਲ ਸਤਿਗੁਰਾਂ ਦਾ ਹੁਕਮ ਪਾ ਕੇ ਬਾਬਾ ਜੁਝਾਰ ਸਿੰਘ ਜਿਵੇਂ ਰਣ ਮੈਦਾਨ ਵਿੱਚ ਪਹੁੰਚਿਆ, ਇਉਂ ਬੇਨਤੀ ਕੀਤੀ ਜਾ ਰਹੀ।
ਏ ਜੀ ਲੈ ਕੇ ਆ ਗਿਆ ਪਿਤਾ ਤੋਂ
ਚੜਿਆ ਸਿੰਘ ਜੁਝਾਰ,
ਲੈ ਕੇ ਆ ਗਿਆ ਪਿਤਾ ਤੋਂ
ਚੜਿਆ ਸਿੰਘ ਜੁਝਾਰ,
ਉਹ ਜਾ ਵੜਿਆ ਵਿੱਚ ਦਲਾਂ ਦੇ
ਸੀ ਸ਼ੇਰ ਤਰਾ ਭਬਕਾਰ।
ਨੇ ਖਿੱਚੀ ਝੱਟ ਮਿਆਨ ਚੋਂ, ਬਈ ਉਹਨੇ ਖਿੱਚ ਲਈ ਝੱਟ ਮਿਆਨ ਚੋਂ
ਇੱਕ ਛੀਣੀ ਜਈ ਤਲਵਾਰ,
ਉਹ ਇੱਕੇ ਵਾਰੀ ਫਿਰ ਗਈ
ਜੋ ਬਿਜਲੀ ਦੀ ਤਾਰ।
ਉਹ ਤੇ ਵੈਰ ਵੀਰ ਦਾ ਲੈਣ ਨੂੰ, ਬਈ ਉਹ ਵੈਰ ਵੀਰ ਦਾ ਲੈਣ ਨੂੰ
ਸੀ ਖਾ ਕੇ ਆਇਆ ਖਾਰ।
ਉਹਨੂੰ ਅੱਖ ਫਰਕ ਨਹੀਂ ਨਾ ਮਿਲੇ, ਓਏ ਉਹਨੂੰ ਅੱਖ ਫਰਕ ਨਹੀਂ ਨਾ ਮਿਲੇ,
ਓਏ ਜਿਹੜਾ ਚੜੇ ਅਗਾਰ।
ਉਹਨੇ ਧਨੁਸ਼ ਚੜਾਇਆ ਭਵਾਂ ਦਾ, ਬਈ ਉਹਨੇ ਧਨੁਸ਼ ਚੜਾਇਆ ਭਵਾਂ ਦਾ,
ਉਹਦੇ ਨੈਣ ਭਖੇ ਅੰਗਿਆਰ।
ਉਹਦਾ ਜਾਮਾ ਹੋ ਗਿਆ ਕੇਸਰੀ,
ਖਾ ਖਾ ਦੁਸ਼ਮਣ ਦੇ ਵਾਰ।
ਉਹ ਜਿੱਧਰ ਨਿਗਾਹ ਦੜਾਉਂਦਾ
ਅਤੇ ਲੈਣ ਸਥਾਰ।
ਜੋ ਅਭਮਨੂ ਵੀਰਿਆ
ਆ ਮਹਾਭਾਰਤ ਵਿੱਚ ਕਾਰ।
ਜੋ ਚਿੱਤਰ ਕੇਤੂ ਬਾਣ ਲੈ
ਤੇ ਸੁੱਟੇ ਧਰਤ ਪਹਾੜ।
ਉੱਥੇ ਬ੍ਰਹਮਾ ਵਿਸ਼ਨੂੰ ਵੇਖ ਕੇ, ਉੱਥੇ ਬ੍ਰਹਮਾ ਵਿਸ਼ਨੂੰ ਵੇਖ ਕੇ
ਸੀ ਜਾਣ ਲੱਗੇ ਬਲਿਹਾਰ।
ਜੋ ਕਾਲ ਮਦਾਨੇ ਆ ਗਿਆ, ਭਈ ਜੋ ਕਾਲ ਮਦਾਨੇ ਆ ਗਿਆ,
ਲੈ ਕਰਨੇ ਸੰਸਾਰ।
ਉੱਥੇ ਸ਼ਿਵ ਜੀ ਦੇ ਗਲ ਸਿਰਾਂ ਦੇ
ਸੀ ਪਾਏ ਪਰੇ ਕੇ ਹਾਰ।
ਉੱਥੇ ਭੈਰੋਂ ਨਾਚ ਵਿਖਾਲਿਆ,
ਆਏ ਭੂਤ ਪ੍ਰੇਤ ਹਜ਼ਾਰ।
ਉੱਥੇ ਖੱਪਰ ਭਰ ਕਲ ਜੋਗਣਾ,
ਤੇ ਪੀਵਣ ਖੂਨ ਡਕਾਰ।
ਉੱਥੇ ਲੱਖਾਂ ਪੂਰਖ ਪਾ ਕੇ
ਓ ਹੋਇਆ ਆਪ ਤਿਆਰ।
ਉਹ ਘੋੜੀ ਚੜਿਆ ਮੌਤ ਦੀ, ਬਈ ਉਹ ਘੋੜੀ ਚੜ ਗਿਆ ਮੌਤ ਦੀ,
ਉਹਨੇ ਵਰੀ ਆਜ਼ਾਦੀ ਨਾਲ।
ਉੱਥੇ ਥੱਕੇ ਟੁੱਟੇ ਬਹਿ ਗਏ,
ਗਏ ਵੈਰੀ ਹਿੰਮਤ ਹਾਰ।
ਉੱਥੇ ਪਾਸ ਗੁਰਾਂ ਦੇ ਰਹਿ ਗਏ
ਸੀ ਪੰਜ ਸਿੰਘ ਸਰਦਾਰ।
ਉੱਥੇ ਜੀਵਨ ਸਿੰਘਾਂ ਗੁਰਾਂ ਨੂੰ
ਉਹ ਲੱਗੇ ਕਰਨ ਪੁਕਾਰ, ਉਹ ਲੱਗੇ ਕਰਨ ਪੁਕਾਰ।
ਓ।